ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਮੂਲੀਆਂ ਦਾ ਨਾ ਚੀਲਾ ਬਣਾਵਾਂਗੇ ਆਪਾਂ, ਤੇ ਬਹੁਤ ਹੀ ਟੇਸਟੀ ਬਣਦਾ। ਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ। ਇਹਨਾਂ ਨੂੰ ਧੋ ਲਿਆ ਆਪਾਂ, ਧੋ ਕੇ ਨਾ ਤੇ ਆਪਾਂ ਇਹਦਾ ਛਿਲਕਾ ਲਾਹ ਲਿਆ, ਤੇ ਹੁਣ ਆਪਾਂ ਨਾ ਇਹਨੂੰ ਕੱਦੂਕਸ ਕਰਾਂਗੇ। ਆਪਾਂ ਨੂੰ ਪਲੇਟ ਲੈ ਲਈ ਹੈ ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਕੱਦੂਕਸ। ਕੱਦੂਕਸ ਆਪਾਂ ਮੋਟੇ ਸਾਈਡ ਨਾਲ ਹੀ ਕਰਾਂਗੇ ਆਪਾਂ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਕਰ ਲਾਂਗੇ ਮੋਟੀ ਸਾਈਡ ਨਾਲ, ਫਿਰ ਬਹੁਤ ਵਧੀਆ ਚੀਲਾ ਬਣਦਾ, ਫਲੇਵਰ ਵੀ ਵਧੀਆ ਆ ਜਾਂਦਾ ਮੂਲੀਆਂ ਦਾ। ਇਸ ਤਰ੍ਹਾਂ ਕਰਕੇ ਹੁਣ ਆਪਾਂ ਆਹ ਜਿਹੜਾ ਵਾਧੂ ਦਾ ਛਿਲਕਾ ਹੈ ਆਪਣੇ ਆਪ ਲਹਿ ਜਾਂਦਾ ਉੱਤੋਂ, ਤੇ ਆਪਾਂ ਇਹਨੂੰ ਸਾਈਡ ਤੇ ਕਰ ਦਿਆਂਗੇ ਆਪਾਂ। ਹੁਣ ਆਪਾਂ ਸਾਰੀਆਂ ਮੂਲੀਆਂ ਕਰ ਲਾਂਗੇ ਕੱਦੂਕਸ। ਆਪਾਂ ਮੂਲੀਆਂ ਕੱਦੂਕਸ ਕਰ ਲਈਆਂ ਤੇ ਹੁਣ ਆਪਾਂ ਨਾ ਵੱਡਾ ਬਾਉਲ ਲੈ ਲੈਂਦੇ ਹਾਂ ਤੇ ਇਹਦੇ ਵਿੱਚ ਪਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਨਾ ਆਹ ਤਾਂ ਹਰੀ ਮਿਰਚ ਆਪਣੀ, ਦੋ ਤਿੰਨ ਹਰੀਆਂ ਮਿਰਚਾਂ ਕੱਟੀਆਂ ਬਰੀਕ ਬਰੀਕ, ਇੱਕ ਟਮਾਟਰ ਹੈ, ਇੱਧਰ ਹਰਾ ਧਨੀਆ, ਇੱਧਰ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਹੈ। ਇਹ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ। ਬਹੁਤ ਹੀ ਟੇਸਟੀ ਚੀਲਾ ਬਣਦਾ ਮੂਲੀਆਂ ਦਾ ਤਾਂ। ਵੈਸੇ ਤਾਂ ਆਪਾਂ ਬੇਸਣ ਦਾ ਤਾਂ ਖਾਂਦੇ ਹੀ ਆ, ਤੇ ਇਹ ਵੀ ਬਹੁਤ ਵਧੀਆ ਬਣਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਮਿਰਚ। ਇਹ ਆਪਾਂ ਨਾ ਟੇਸਟ ਦੇ ਹਿਸਾਬ ਨਾਲ ਨਮਕ ਲਿਆ, ਮਿਰਚ ਹੈ, ਹਲਦੀ ਹੈ, ਇੱਧਰ ਜੀਰਾ, ਇੱਧਰ ਜੀਰੇ ਦਾ ਪਾਊਡਰ ਹੈ, ਇੱਧਰ ਆਪਣਾ ਹੈਗਾ ਚਾਟ ਮਸਾਲਾ। ਤੇ ਆਪਾਂ ਮੂਲੀਆਂ ਦੇ ਹਿਸਾਬ ਨਾਲ ਹੀ ਮਸਾਲੇ ਲਏ ਆਪਾਂ। ਤੇ ਇੱਧਰ ਜੀ ਹੁਣ ਆਪਾਂ ਨਾ ਦੋ ਚਮਚੇ ਆ ਆਪਣੇ ਭਰ ਕੇ ਤੇ ਚਾਵਲ ਦਾ ਆਟਾ ਲਿਆ, ਇਹ ਪਾ ਦਿਆਂਗੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਣਕ ਦਾ ਆਟਾ, ਤੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਈ ਨਾ ਆਪਾਂ ਓਨਾ ਪਾਵਾਂਗੇ। ਇੱਕ ਵਾਰ ਆਪਾਂ ਡੇਢ ਕੁ ਚਮਚਾ ਪਾਵਾਂਗੇ। ਹੁਣ ਆਪਾਂ ਇਹਨੂੰ ਨਾ ਮਿਕਸ ਕਰ ਲੈਂਦੇ ਹਾਂ। ਆਪਾਂ ਮਸਾਲੇ ਤੇ ਆਟਾ ਨਾ ਸਾਰਾ ਕੁਝ ਮਿਕਸ ਕਰ ਲਿਆ ਮੂਲੀਆਂ ਦੇ ਵਿੱਚ। ਤੇ ਹੁਣ ਆਪਾਂ ਨਾ ਥੋੜ੍ਹਾ ਜਿਹਾ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਜਿਹਾ ਘੋਲ ਬਣਾਵਾਂਗੇ, ਤੇ ਆਪਾਂ ਨੂੰ ਆਟਾ ਥੋੜ੍ਹਾ ਜਿਹਾ ਹੋਰ ਪਾਉਣਾ ਪਊਗਾ ਇਹਦੇ ਵਿੱਚ। ਤੇ ਆਪਾਂ ਇਹਨੂੰ ਘੋਲ ਬਣਾ ਲਈਏ ਇੱਕ ਵਾਰੀ, ਤੇ ਫਿਰ ਆਪਾਂ ਵੇਖਦੇ ਹਾਂ ਕਿੰਨਾ ਕੁ ਆਟਾ ਪਊਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦਾ ਘੋਲ ਬਣਾ ਲਾਂਗੇ। ਤੇ ਮੂਲੀਆਂ ਵੀ ਪਾਣੀ ਛੱਡਣਗੀਆਂ, ਆਪਾਂ ਇਹਨੂੰ ਨਾ ਚਾਰ ਪੰਜ ਮਿੰਟ ਨਾ ਰੈਸਟ ਤੇ ਵੀ ਰੱਖਾਂਗੇ। ਹੁਣ ਨਾ ਆਪਾਂ ਇਹਦੇ ਵਿੱਚ ਦੋ ਚਮਚੇ ਨਾ ਆਟੇ ਦੇ ਹੋਰ ਪਾਵਾਂਗੇ, ਤੇ ਫਿਰ ਆਪਾਂ ਇਹਨੂੰ ਘੋਲ ਜਿਹਾ ਬਣਾ ਕੇ ਆਪਾਂ ਰੈਸਟ ਤੇ ਰੱਖ ਦਿਆਂਗੇ। ਤੇ ਉਸ ਤੋਂ ਬਾਅਦ ਚ ਦੇਖਾਂਗੇ, ਜੇ ਆਪਣਾ ਆਟਾ ਥੋੜ੍ਹਾ ਹੋਇਆ ਨਾ ਤੇ ਫਿਰ ਆਪਣੇ ਨਾ ਚੀਲੇ ਬਣਨੇ ਨਹੀਂ, ਕਿਉਂਕਿ ਖਿੱਲਰ ਜਾਣਗੇ ਫਿਰ ਉਹ। ਤੇ ਹੁਣ ਆਪਾਂ ਇਹ 'ਚ ਪਾਣੀ ਹੋਰ ਪਾ ਦਿਆਂਗੇ ਤੇ ਇਹਨੂੰ ਮਿਲਾ ਕੇ ਨਾ ਤੇ ਆਪਾਂ ਚਾਰ ਪੰਜ ਮਿੰਟ ਰੈਸਟ ਤੇ ਰੱਖਾਂਗੇ।
ਹੁਣ ਆਪਾਂ ਪਾਣੀ ਵਿੱਚ ਆਟਾ ਵਧੀਆ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ। ਆਪਣੇ ਘੋਲ ਨਾ ਪੰਜ ਮਿੰਟ ਹੋ ਗਏ ਚੀਲੇ ਵਾਲਾ ਘੋਲ ਨੂੰ ਆਪਣੇ ਰੈਸਟ ਤੇ, ਤੇ ਹੁਣ ਠੀਕ ਆ ਆਪਣਾ ਚੀਲਾ। ਵੈਸੇ ਨਾ ਥੋੜ੍ਹਾ ਜਿਹਾ ਗਾੜਾ ਹੀ ਰੱਖਣਾ ਆਪਾਂ, ਪਤਲਾ ਨਹੀਂ ਰੱਖਣਾ ਇਹਨੂੰ। ਤੇ ਇੱਧਰ ਆਪਣਾ ਪੈਨ ਰੱਖਿਆ ਵੇ, ਗੈਸ ਆਉਣਾ, ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਘਿਓ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਨੂੰ ਆਹ ਟਿਸ਼ੂ ਪੇਪਰ ਲੈ ਕੇ ਨਾ ਸਾਰੇ ਫੈਲਾ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਦੇ ਵਿੱਚ ਨਾ ਆਹ ਆਪਣਾ ਜਿਹੜਾ ਘੋਲ ਬਣਾਇਆ ਇਹ ਪਾ ਦਿਆਂਗੇ ਆਪਾਂ। ਇਹਨੂੰ ਆਪਾਂ ਚਮਚੇ ਨਾਲ ਹੀ ਫੈਲਾ ਦਿਆਂਗੇ। ਜਿੱਡਾ ਕੁ ਆਪਾਂ ਪਤਲਾ ਜਾਂ ਮੋਟਾ ਬਣਾਉਣਾ ਨਾ, ਉਸ ਹਿਸਾਬ ਨਾਲ ਆਪਾਂ ਚਮਚੇ ਨਾਲ ਬਣਾ ਦਿਆਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਗਲਾਈ ਕਰ ਦਿਆਂਗੇ। ਆਪਾਂ ਨਾ ਗਲਾਈ ਕਰਤੀ, ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਹੱਥ ਨਾਲ ਵੀ ਫੈਲਾ ਸਕਦੇ, ਥੋੜ੍ਹਾ ਜਿਹਾ ਹੱਥ ਨੂੰ ਘਿਓ ਲਾ ਕੇ ਨਾ ਐਂ ਫੈਲਾ ਸਕਦੇ ਹਾਂ। ਤੇ ਗੈਸ ਨੂੰ ਆਪਾਂ ਨਾ ਥੋੜ੍ਹਾ ਜਿਹਾ ਤੇਜ਼ ਕਰ ਲਾਂਗੇ, ਗੈਸ ਆਪਣਾ ਸਲੋ ਆ ਤੇ ਆਪਾਂ ਹੁਣ ਇਹਨੂੰ ਮੀਡੀਅਮ ਕਰ ਲਾਂਗੇ ਤੇ ਦੋ ਚਾਰ ਮਿੰਟ ਇਹਨੂੰ ਆਪਾਂ ਇਸ ਤਰ੍ਹਾਂ ਹੀ ਰਹਿਣ ਦਿਆਂਗੇ। ਹੁਣ ਗੈਸ ਥੋੜ੍ਹਾ ਜਿਹਾ ਆਪਾਂ ਤੇਜ਼ ਕਰਤਾ ਹੈਗਾ ਤੇ ਉੱਤੋਂ ਥੋੜ੍ਹਾ ਜਿਹਾ ਆਪਾਂ ਢੱਕ ਵੀ ਸਕਦੇ ਹਾਂ, ਢੱਕਣਾ ਤਾਂ ਨਹੀਂ ਤਾਂ ਵੈਸੇ ਵੀ ਬਣ ਜਾਂਦਾ ਹੈ। ਹਾਂਜੀ, ਹੁਣ ਆਪਾਂ ਨਾ ਇਹਦੀ ਸਾਈਡ ਬਦਲਾਂਗੇ। ਦੇਖਿਓ ਵਿੱਚ ਨਾ ਇਹ ਭੱਜਿਆ ਫਿਰਦਾ ਹੈਗਾ। ਤੇ ਹੁਣ ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਘਿਓ ਲਾ ਦਿਆਂਗੇ, ਉੱਤੇ ਉਤਲੀ ਸਾਈਡ ਤੇ ਲਾ ਦਿਆਂਗੇ ਥੋੜ੍ਹਾ ਥੋੜ੍ਹਾ। ਤੇ ਹੁਣ ਆਪਾਂ ਇਹਨੂੰ ਪਲਟ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਸ ਸਾਈਡ ਤੋਂ ਹੀ ਪਕਾ ਲਾਂਗੇ। ਹੁਣ ਬਿਨਾਂ ਢੱਕੇ ਹੀ ਪਕਾਵਾਂਗੇ ਆਪਾਂ। ਚੀਲਾ ਜੀ ਆਪਣਾ ਬਹੁਤ ਵਧੀਆ ਪੱਕ ਗਿਆ ਤੇ ਆਪਾਂ ਹੁਣ ਇਹਨੂੰ ਬਾਹਰ ਕੱਢ ਲਾਂਗੇ, ਇਸ ਥਾਲੀ 'ਚ ਰੱਖ ਲਾਂਗੇ ਆਪਾਂ ਇਸ ਤਰ੍ਹਾਂ ਕਰਕੇ। ਹੁਣ ਆਪਾਂ ਦੂਸਰਾ ਵੀ ਉਵੇਂ ਤੇਲ ਪਾ ਕੇ ਨਾ ਤੇ ਵਿੱਚ ਸਾਰੇ ਫੈਲਾ ਦਿਆਂਗੇ ਤੇ ਫਿਰ ਆਪਾਂ ਦੂਸਰਾ ਚੀਲਾ ਪਾਵਾਂਗੇ। ਹੁਣ ਹੁਣ ਆਪਾਂ ਦੂਸਰਾ ਵੀ ਉਵੇਂ ਫੈਲਾ ਦਿਆਂਗੇ, ਨਾਲੇ ਆਪਾਂ ਹੱਥ ਤੇ ਘਿਓ ਲਾ ਕੇ ਨਾ ਤੇ ਹੱਥ ਨਾਲ ਵੀ ਫੈਲਾ ਸਕਦੇ ਹਾਂ। ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਹੱਥ ਨੂੰ ਘਿਓ ਲਾ ਲਓ ਤੇ ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਫੈਲਾ ਦਿਆਂਗੇ। ਗਲਾਈ ਕਰ ਲਓ ਇਹਦੀ ਬਸ। ਜਦੋਂ ਆਪਾਂ ਇਹਨੂੰ ਚੀਲੇ ਨੇ ਪਾਉਣਾ ਉਦੋਂ ਗੈਸ ਨੂੰ ਥੋੜ੍ਹਾ ਜਿਹਾ ਸਲੋ ਕਰ ਲਓ, ਫਿਰ ਉਸ ਤੋਂ ਬਾਅਦ 'ਚ ਥੋੜ੍ਹਾ ਜਿਹਾ ਹਾਈ ਕਰ ਲਓ ਤੇ ਫਿਰ ਢੱਕ ਦਿਓ। ਤੋਂ ਦੋ ਚਾਰ ਮਿੰਟਾਂ 'ਚ ਨਾ ਸਾਈਡ ਬਦਲੀ ਜਾਂਦੀ ਹੈ ਫਿਰ ਇਹਦੀ। ਹੁਣ ਆਪਾਂ ਇਹਨੂੰ ਢੱਕ ਦਿਆਂਗੇ। ਹਾਂਜੀ, ਆਪਣਾ ਚੀਲੇ ਬਣ ਕੇ ਹੋ ਗਏ ਜੀ ਤਿਆਰ ਤੇ ਇੱਧਰ ਆਪਾਂ ਸਾਰੇ ਚੀਲੇ ਬਣਾ ਲਏ ਆ। ਆਹ ਦੇਖੋ, ਤੇ ਚੀਲੇ ਆਪਣੇ ਬਣ ਗਏ ਬਹੁਤ ਹੀ ਵਧੀਆ। ਤੇ ਆਪਾਂ ਸਿੰਪਲ ਦਹੀਂ ਨਾਲ ਖਾਵਾਂਗੇ, ਆਪਾਂ ਸੌਸ ਨਾਲ ਵੀ ਖਾ ਸਕਦੇ ਹਾਂ ਤੇ ਸਿੰਪਲ ਦਹੀਂ ਨਾਲ ਵੀ ਖਾ ਸਕਦੇ ਆ ਤੇ ਬਹੁਤ ਹੀ ਟੇਸਟੀ ਬਣੇ ਆ। ਦੇਖੋ ਇੰਨੇ ਸੌਫਟੀ ਆ ਤੇ ਨਾਲੇ ਟੇਸਟੀ ਆ।
ਬਹੁਤ ਸਵਾਦ ਬਣੇ ਆ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।